ਕੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਕੇਜਰੀਵਾਲ ਨੇ ਟੰਗਣ ਦੀ ਤਿਆਰੀ ਕਰ ਲਈ ਹੈ? ਕਰਪਸ਼ਨ ਦੇ ਦੋਸ਼ਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਵੱਡੀ ਗੇਮ ਪੈਣ ਜਾ ਰਹੀ ਹੈ। ਆਖਰਕਾਰ ਕੀ ਹੈ ਪੂਰੀ ਕਹਾਣੀ, ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਗਗਨਦੀਪ ਸਿੰਘ। ਮੁੱਖ ਮੰਤਰੀ ਭਗਵੰਤ ਮਾਨ ਨੂੰ ਕਰਪਸ਼ਨ ਦੇ ਦੋਸ਼ਾਂ ਦੇ ਵਿੱਚ ਫਸਾਇਆ ਜਾ ਸਕਦਾ ਹੈ, ਕੇਜਰੀਵਾਲ ਦੇ ਵੱਲੋਂ ਵੱਡੀ ਸਕੀਮ ਬਣਾਈ ਜਾ ਰਹੀ ਹੈ। ਇਸ ਨੂੰ ਲੈ ਕੇ ਗੱਲ ਕਰਦੇ ਹਾਂ, ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਆਖਰਕਾਰ ਕੀ ਹੈ ਪੂਰੀ ਕਹਾਣੀ? ਪਿਛਲੇ ਦਿਨਾਂ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਦੇ ਵੱਲੋਂ ਵੱਡਾ ਖੁਲਾਸਾ ਕੀਤਾ ਗਿਆ ਤੇ ਦਾਅਵਾ ਕੀਤਾ ਗਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਰਪਸ਼ਨ ਦੇ ਦੋਸ਼ਾਂ ਦੇ ਵਿੱਚ ਫਸਾਇਆ ਜਾ ਸਕਦਾ ਹੈ।
ਗਗਨ, ਕੁੰਵਰ ਵਿਜੇ ਪ੍ਰਤਾਪ ਵੈਸੇ ਤਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਵਿਰੋਧੀ ਖੇਮੇ 'ਚ ਗਿਣੇ ਗਏ। ਇੱਕ ਸਮੇਂ ਐਂ ਲੱਗਦਾ ਸੀ ਕਿ ਤੂੰ ਨਹੀਂ ਬੋਲਦੀ, ਤੂੰ ਨਹੀਂ ਬੋਲਦੀ ਰਕਾਨੀ ਤੇਰੇ 'ਚ ਤੇਰਾ ਯਾਰ ਬੋਲਦਾ, ਕਿ ਉਹ ਅਰਵਿੰਦ ਕੇਜਰੀਵਾਲ ਦੀ ਬੈਟਿੰਗ ਕਰਦੇ ਨੇਗੇ ਪੰਜਾਬ ਦੇ ਵਿੱਚ। ਪਰ ਕਈ ਵਾਰ ਤੁਹਾਡਾ ਦੁਸ਼ਮਣ ਵੀ ਤੁਹਾਨੂੰ ਸਹੀ ਸਲਾਹ ਦੇ ਜਾਂਦਾ ਹੁੰਦਾ ਜਾਂ ਤੁਹਾਨੂੰ ਸਹੀ ਗੱਲ ਦੱਸ ਜਾਂਦਾ ਹੁੰਦਾ ਅੰਦਰਲੀ। ਇਹੀ ਕੰਮ ਕੁੰਵਰ ਵਿਜੇ ਪ੍ਰਤਾਪ ਨੇ ਕੀਤਾ। ਇਹ ਦਾਅਵਾ ਕੁੰਵਰ ਵਿਜੇ ਪ੍ਰਤਾਪ ਦਾ ਹੈ। ਉਹਨਾਂ ਨੇ ਇੱਕ ਨਿੱਜੀ ਚੈਨਲ ਨਾਲ ਗੱਲਬਾਤ ਕਰਦਿਆਂ ਗੱਲ ਕਹੀ ਕਿ ਜਿਹੜਾ ਰਮਨ ਅਰੋੜਾ ਹੈ, ਜਲੰਧਰ ਕੇਂਦਰੀ ਤੋਂ ਵਿਧਾਇਕ ਨੇ ਰਮਨ ਅਰੋੜਾ, ਉਹਨਾਂ ਦੀ ਗ੍ਰਿਫਤਾਰੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਫਸਾਉਣ ਦੇ ਲਈ ਹੈ, ਨਾ ਕਿ ਰਮਨ ਅਰੋੜਾ ਨੂੰ ਫਸਾਉਣ ਦੇ ਲਈ। ਉਹ ਕਹਿੰਦੇ ਇਹ ਬੜੀ ਡੂੰਘੀ ਗੱਲ ਕੀਤੀ ਉਹਨਾਂ ਨੇ ਸਿਆਸਤ ਦੇ ਵਿੱਚ ਕਿ ਜਿਹੜੀ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਨਜ਼ਦੀਕੀਆਂ, ਉਹ ਕਹਿੰਦੇ ਕਿ ਰਮਨ ਅਰੋੜਾ ਮੁੱਖ ਮੰਤਰੀ ਭਗਵੰਤ ਮਾਨ ਦੇ ਬਹੁਤ ਨਜ਼ਦੀਕੀ ਸੀ, ਉਹਨਾਂ ਦਾ ਪਰਿਵਾਰ ਦੇ ਬਹੁਤ ਨਜ਼ਦੀਕੀ ਸੀ, ਯਾਨੀ ਕਿ ਉਹਨਾਂ ਦੀ ਧਰਮ ਪਤਨੀ ਜਾਂ ਭੈਣ ਜਾਂ ਮਾਤਾ ਨੂੰ ਵੱਲ ਇਸ਼ਾਰਾ ਉਹਨਾਂ ਦਾ। ਇਹ ਚੀਜ਼ ਜਲੰਧਰ ਵੈਸਟ ਦੀ ਉਪ ਚੋਣ ਵੇਲੇ ਦੇਖੀ ਵੀ ਗਈ ਹੈ। ਜਿਮਨੀ ਚੋਣ ਹੋਈ ਜਦੋਂ ਜਲੰਧਰ ਪੱਛਮੀ ਦੀ, ਉਦੋਂ ਇਹ ਚੀਜ਼ ਦੇਖੀ ਵੀ ਗਈ ਕਿ ਬੀਬਾ ਗੁਰਪ੍ਰੀਤ ਕੌਰ, ਰਮਨ ਅਰੋੜਾ ਉਹਨਾਂ ਦੇ ਅੱਗੇ ਅੱਗੇ ਪਿੱਛੇ, ਜਿੱਥੇ ਪਹਿਲਾਂ ਬੀਬੀ ਗੁਰਪ੍ਰੀਤ ਕੌਰ ਨੇ ਜਾਣਾ ਹੁੰਦਾ ਸੀ, ਉਸ ਤੋਂ ਪਹਿਲਾਂ ਰਮਨ ਅਰੋੜਾ ਤਿਆਰੀ ਕਰਦੇ ਸੀ। ਈਵਨ ਕਿ ਇਹ ਵੀ ਗੱਲਾਂ ਹੋਈਆਂ ਕਿ ਬੀਬਾ ਡਾਕਟਰ ਗੁਰਪ੍ਰੀਤ ਕੌਰ ਰਿਹਾਇਸ਼ ਪਜ਼ੀਰ ਵੀ ਰਮਨ ਅਰੋੜਾ ਦੇ ਘਰ ਰਹੇ। ਹੁਣ ਰਮਨ ਅਰੋੜਾ ਨੂੰ ਤਾਂ ਕਥਿਤ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਦੇ ਉੱਤੇ ਕਮਿਸ਼ਨ ਲੈਣ ਦੇ, ਪੈਸੇ ਲੈ ਕੇ ਨਕਸ਼ੇ ਪਾਸ ਕਰਨ ਦੇ, ਨਕਸ਼ੇ ਰੁਕਾਉਣ ਦੇ, ਨੋਟਿਸ ਕੱਢਣ ਦੇ ਤੇ ਨੋਟਿਸ ਵਾਪਸ ਲੈਣ ਦੇ ਇਲਜ਼ਾਮ ਨੇ। ਕੁੰਵਰ ਵਿਜੇ ਪ੍ਰਤਾਪ ਦਾ ਸਿੱਧਾ ਤੇ ਨੰਗਾ ਚਿੱਟਾ ਇਸ਼ਾਰਾ ਹੈ ਕਿ ਇਹ ਚੀਜ਼ਾਂ ਰਮਨ ਅਰੋੜਾ ਦੇ ਰਾਹੀਂ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਔਨ ਰਿਕਾਰਡ ਲਿਆਂਦੀਆਂ ਜਾ ਰਹੀਆਂ ਨੇ। ਕੱਲ੍ਹ ਨੂੰ ਜਦੋਂ ਕਿਤੇ ਟੰਗਣ ਦੀ ਗੱਲ ਆਈ, ਕੋਈ ਗੱਲ ਹੋਈ, ਤੜਫੜ ਹੋਈ ਜਾਂ ਕਿਹਾ ਵੀ ਅਸੀਂ ਹੁਣ ਮੁੱਖ ਮੰਤਰੀ ਬਦਲਣਾ ਹੈ, ਤਾਂ ਫਿਰ ਉਹ ਚੀਜ਼ਾਂ ਅੱਗੇ ਰੱਖ ਦਿੱਤੀਆਂ ਜਾਣਗੀਆਂ। ਭਗਵੰਤ ਮਾਨ ਦੇ ਖਿਲਾਫ ਉਹ ਚੀਜ਼ਾਂ ਔਨ ਰਿਕਾਰਡ ਲਿਆਂਦੀਆਂ ਜਾ ਰਹੀਆਂ ਨੇ। ਇਹ ਦਾਅਵਾ ਕੁੰਵਰ ਵਿਜੇ ਪ੍ਰਤਾਪ ਦਾ। ਉਹ ਇਹ ਵੀ ਗੱਲ ਕਹਿੰਦੇ ਨੇ ਕਿ ਮੁੱਖ ਮੰਤਰੀ ਨੂੰ ਜਾਂ ਤਾਂ ਪਤਾ ਲੱਗ ਜੂ ਜਾਂ ਫਿਰ ਉਹਨਾਂ ਨੂੰ ਪਤਾ ਲੱਗ ਗਿਆ। ਹੁਣ ਦੋ ਚੀਜ਼ਾਂ ਨੇ। ਮੁੱਖ ਮੰਤਰੀ ਭਗਵੰਤ ਮਾਨ ਬਾਰੇ ਕਈ ਗੱਲਾਂ ਉੱਠਦੀਆਂ ਨੇ ਕਿ ਉਹਨਾਂ ਨੂੰ ਬਦਲਿਆ ਜਾ ਰਿਹਾ, ਨਹੀਂ ਬਦਲਿਆ ਜਾ ਰਿਹਾ। ਕਦੇ ਐਨ ਹੰਧਿਆਂ ਤੇ ਜਾ ਕੇ ਕੰਮ ਮੁੜ ਆਉਂਦਾ ਹੈ, ਕਦੇ ਕੇਜਰੀਵਾਲ ਕਹਿ ਦਿੰਦੇ ਆ ਕਿ 5 ਸਾਲ ਹੀ ਭਗਵੰਤ ਮਾਨ ਰਹਿਣਗੇ। ਇਹ ਸਭ ਕਾਸੇ ਦੇ ਵਿੱਚ ਪਿਛਲੇ ਦਿਨੀ ਫਿਰ ਚਰਚਾ ਚੱਲੀ ਕਿ ਇਹ ਚੀਜ਼ਾਂ ਤਿਆਰ ਕਰ ਲਈਆਂ ਜਾਣ ਕਿ ਕੱਲ੍ਹ ਨੂੰ, ਹੁਣ ਤਾਂ ਲੋਕਾਂ ਦੇ ਜਿੰਨੇ ਮੂੰਹ ਉਨੀਆਂ ਗੱਲਾਂ। ਲੋਕ ਤਾਂ ਇਹ ਵੀ ਕਹਿੰਦੇ ਆ ਕਿ ਵੀ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਬੀਤੇ ਦਿਨੀ ਰਾਜਪਾਲ ਨੂੰ ਮਿਲ ਕੇ ਆਏ ਨੇ, ਰਾਜਪਾਲ ਨੂੰ ਵੀ ਇਸੇ ਚੱਕਰ 'ਚ ਮਿਲ ਕੇ ਆਏ ਨੇ ਕਿ ਉਹਨਾਂ ਨੂੰ ਲੱਗਦਾ ਕਿ ਥੱਲੇ ਜ਼ਮੀਨ ਖਿਸਕ ਰਹੀ ਹੈ, ਤੇ ਉਹ ਰਾਜਪਾਲ ਕੋਲ ਗਏ ਕਿ ਭਈ ਜੇ ਮੈਂ ਆਹ ਕੁਝ ਹੁੰਦਾ ਹੋਇਆ, ਜੇ ਮੇਰੇ ਖਿਲਾਫ ਕੁਝ ਚੱਲਦਾ ਹੋਇਆ, ਤੁਸੀਂ ਕਿੱਥੇ ਖੜੋਗੇ ਜਾਂ ਮੈਨੂੰ ਕੀ ਕਰਨਾ ਚਾਹੀਦਾ ਹੈ। ਇਹ ਚੀਜ਼ਾਂ ਮਾਰਕੀਟ ਦੇ ਵਿੱਚ ਇਨ ਹੋ ਚੁੱਕੀਆਂ ਨੇ। ਕੁੰਵਰ ਵਿਜੇ ਪ੍ਰਤਾਪ ਦਾ ਇਹ ਦਾਅਵਾ ਇਸ ਗੱਲ ਨੂੰ ਹੋਰ ਹੁਲਾਰਾ ਦੇ ਦਿੰਦਾ ਹੈ ਕਿ ਕੱਲ੍ਹ ਨੂੰ, ਕਿਉਂਕਿ ਇਹ ਗੱਲ ਆਮ ਆਦਮੀ ਪਾਰਟੀ ਦੇ ਅੰਦਰ ਵੀ ਮੰਨੀ ਜਾਂਦੀ ਹੈ ਕਿ ਜਿੰਨੇ ਇਸ ਅਜਿਹੇ ਮਾਮਲਿਆਂ 'ਚ ਕਲੈਵਰ ਕੇਜਰੀਵਾਲ ਨੇ, ਓਨਾ ਕੋਈ ਨਹੀਂ ਹੈ। ਇਹੋ ਜਿਹੀਆਂ ਸੈਟਿੰਗਾਂ, ਐਸੀਆਂ ਗੁੱਟੀਆਂ ਫਿੱਟ ਕਰਨ 'ਚ ਕੇਜਰੀਵਾਲ ਬਹੁਤ ਮਾਹਰ ਨੇ। ਤੇ ਉਹਨਾਂ ਦੀ ਇੱਕ ਕੁੰਵਰ ਵਿਜੇ ਪ੍ਰਤਾਪ ਦੇ ਮੁਤਾਬਕ ਇਹ ਉਹਨਾਂ ਦੀ ਸਾਜ਼ਿਸ਼ ਹੈ, ਸਾਰਾ ਕੁਝ ਔਨ ਰਿਕਾਰਡ ਲਿਆ ਕੇ ਮੁੱਖ ਮੰਤਰੀ, ਮੁੱਖ ਮੰਤਰੀ ਦੇ ਪਰਿਵਾਰ ਦੇ ਖਿਲਾਫ ਸਬੂਤ ਇਕੱਠੇ ਕਰਨ, ਐਵੀਡੈਂਸ ਬਣਾਉਣ ਤੇ ਉਹਨਾਂ ਨੂੰ ਅੱਗੇ ਆਪਣੀ ਲੋੜ ਦੇ ਹਿਸਾਬ ਨਾਲ ਵਰਤਣ। ਇਹ ਨਹੀਂ ਹੈ ਕਿ ਭ੍ਰਿਸ਼ਟਾਚਾਰ ਦੇ ਖਿਲਾਫ, ਆਪਣੀ ਲੋੜ ਦੇ ਹਿਸਾਬ ਦੇ ਨਾਲ ਵਰਤਣ, ਤਾਂ ਜੋ ਕੱਲ੍ਹ ਨੂੰ ਭਗਵੰਤ ਮਾਨ ਨੂੰ ਕਿਸੇ ਪਾਸੇ ਕਰਿਆ ਜਾ ਸਕੇ ਜਾਂ ਉਹਨਾਂ ਤੋਂ ਕੋਈ ਅਜਿਹਾ ਕੰਮ ਲਿਆ ਜਾ ਸਕੇ ਜਿਹੜਾ ਭਗਵੰਤ ਮਾਨ ਨਾ ਕਰਨਾ ਚਾਹੁੰਦੇ ਹੋਣ।
ਤਾਂ ਕੁੰਵਰ ਵਿਜੇ ਪ੍ਰਤਾਪ ਦੇ ਬਿਆਨ ਨੂੰ ਤੁਸੀਂ ਕਿਵੇਂ ਦੇਖਦੇ ਹੋ? ਆਪਣੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਦਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ।